ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਪਿੰਡ ਸਰਹਾਲੀ ਦੇ ਛੱਪੜ ਵਿੱਚੋਂ ਇੱਕ ਵਿਅਕਤੀ ਦੀ ਲਾਸ਼ ਬਰਾਮਦ ਹੋਈ ਹੈ। ਮ੍ਰਿਤਕ ਦੀ ਪਛਾਣ ਸੰਤੋਖ ਰਾਮ ਉਰਫ ਬਾਰੂ ਰਾਮ ਪੁੱਤਰ ਗਿਆਨ ਚੰਦ ਵਾਸੀ ਸਰਹਾਲੀ ਵਜੋਂ ਹੋਈ ਹੈ। ਸਥਾਨਕ ਲੋਕਾਂ ਨੇ ਛੱਪੜ ਵਿੱਚ ਲਾਸ਼ ਤੈਰਦੀ ਦੇਖੀ ਤਾਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਗਿਆ। ਸੂਚਨਾ ਮਿਲਦੇ ਹੀ ਚੌਂਕੀ ਜੰਡਿਆਲਾ ਦੀ ਪੁਲਿਸ ਮੌਕੇ ਤੇ ਪਹੁੰਚੀ ਅਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਮੌਤ ਦੇ ਕਾਰਨਾਂ ਦਾ ਪਤਾ ਲਗਾਉਣ ਲਈ ਲਾਸ਼ ਨੂੰ ਪੋਸਟਮਾਰਟਮ ਲਈ ਜਲੰਧਰ ਸਿਵਲ ਹਸਪਤਾਲ ਭੇਜਿਆ ਗਿਆ ਹੈ। ਫਿਲਹਾਲ ਪੁਲਿਸ ਹਰ ਪੱਖ ਤੋਂ ਜਾਂਚ ਕਰ ਰਹੀ ਹੈ। ਇਸ ਸਬੰਧੀ ਪਿੰਡ ਸਰਹਾਲੀ ਦੇ ਸਰਪੰਚ ਹਰਮੇਸ਼ ਲਾਲ ਨੇ ਦੱਸਿਆ ਕਿ ਪਿੰਡ ਦੇ ਕੁਝ ਨੌਜਵਾਨਾਂ ਨੇ ਸਾਨੂੰ ਫੋਨ ਕੀਤਾ ਕਿ ਇੱਕ ਲਾਸ਼ ਛੱਪੜ ਵਿੱਚ ਪਈ ਹੈ ਤਾਂ ਅਸੀਂ ਤੁਰੰਤ ਮੌਕੇ ਤੇ ਪਹੁੰਚੇ। ਉਹਨਾਂ ਦੱਸਿਆ ਕਿ ਇਸ ਸਬੰਧੀ ਮ੍ਰਿਤਕ ਦੇ ਘਰਦਿਆਂ ਨੂੰ ਇਤਲਾਹ ਕਰ ਦਿੱਤਾ ਹੈ ਤੇ ਪੁਲਿਸ ਵੱਲੋਂ ਅਗਲੇਰੀ ਕਾਰਵਾਈ ਕੀਤੀ ਜਾ ਰਹੀ। ਪਿੰਡ ਸਰਹਾਲੀ ਤੋਂ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਅੱਜ ਇੱਕ ਇੱਥੇ ਸਰਹਾਲੀ ਤਕਰੀਬਨ ਘੰ- ਦੋ ਘੰਟੇ ਪਹਿਲਾਂ ਬ- ਇੱਕ ਬੋਡੀ ਮਿਲੀ ਆ ਛੱਪੜ ਦੇ ਵਿੱਚੋਂ, ਤੇ ਜਿਹਦਾ ਜ਼ਿਆਦਾ ਸਾਰੇ ਸਾਰਿਆਂ ਨੇ ਕਿਹਾ, ਪ- ਪਤਾ ਤਾਂ ਲੱਗ ਨਹੀਂ ਰਿਹਾ ਸੀ, ਪਰ ਸਾਰਿਆਂ ਨੇ ਦੇਖ ਕੇ ਇਹੀ ਕਿਹਾ ਵੀ ਕੱਪੜੇ ਤਾਂ ਉਹਦੀ ਸ਼ਨਾ- ਕੱਪੜਿਆਂ ਤੋਂ ਸ਼ਨਾਖਤ ਕੀਤੀ ਆ ਵੀ ਸੰਤੋਖ ਰਾਮ ਸਨ of ਬਾਰੂ ਸਨ of Gian Chand ਆ, ਜਿਹਨੂੰ ਉੱਦਾਂ ਬਾਰੂ ਰਾਮ ਬਾਰੂ ਪਿੰਡ ਜ- ਕਰਕੇ ਜਾਣਦੇ ਸੀ ਲੋਕ।
ਮੌਕੇ ਤੇ ਪੁਲਿਸ ਆਈ ਹੈ ਜੀ?
ਮੌਕੇ ਤੇ ਪੁਲਿਸ ਆਈ ਆ ਤੇ ਉਹ ਆ ਕੇ ਹੁਣ ਬੋਡੀ ਨੂੰ ਲੈ ਗਈ ਆ ਤੇ ਜਿੱਥੇ ਉਹ ਪੋਸਟਮਾਰਟਮ ਕਰਨਾ ਚਾਹੁੰਦੇ ਆ, ਜੋ ਕਾਨੂੰਨੀ ਕਾਰਵਾਈ ਹੋਊਗੀ ਉਹ ਬਣਦੀ ਕਰਨ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।